ਕਾਂਗਰਸ ਦੇ ਵਿਧਾਇਕ ਸੁਖਵਿੰਦਰ ਕੋਟਲੀ ਵਿਧਾਨ ਸਭਾ ਸਪੈਸ਼ਲ ਸੈਸ਼ਨ ਤੋਂ ਬਾਅਦ ਬੜੇ ਤਿੱਖੇ ਪ੍ਰਤੀਕਰਮ ਦਿੰਦੇ ਨਜ਼ਰ ਆਏ, ਬੜੇ ਤੀਵਰ ਮਿਜ਼ਾਜ ਦੇ ਵਿੱਚ ਨਜ਼ਰ ਆਏ। ਆਖਰਕਾਰ ਕਿਉਂ? ਪੰਜਾਬ ਹੜ੍ਹਾਂ ਦੀ ਚਪੇਟ 'ਚ ਰਿਹਾ, ਪੰਜਾਬ ਹੜ੍ਹਾਂ ਦੀ ਸਥਿਤੀ 'ਚ ਰਿਹਾ ਔਰ ਉਸ ਸੰਬੰਧੀ ਵਿਧਾਇਕ ਕੋਟਲੀ ਨੇ ਬੜੇ ਤਿੱਖੇ ਇਲਜ਼ਾਮ ਲਾਏ ਨੇ। ਇੱਥੋਂ ਤੱਕ ਮੰਗਾਂ ਕੀਤੀਆਂ ਕਿ ਇਰੀਗੇਸ਼ਨ ਮਿਨਿਸਟਰ ਨੂੰ ਵਜ਼ਾਰਤ ਵਿੱਚੋਂ ਕੱਢ ਦਿੱਤਾ ਜਾਵੇ ਅਤੇ ਇੱਥੋਂ ਤੱਕ ਕਹਿ ਗਏ ਕਿ ਮੁੱਖ ਮੰਤਰੀ ਆਪਣਾ ਨਿਆਇਕ ਹੱਕ ਸਮਝਦਿਆਂ ਹੋਇਆਂ, ਨੈਤਿਕ ਅਧਿਕਾਰ ਸਮਝਦਿਆਂ ਹੋਇਆਂ ਲਾਂਭੇ ਹੋ ਜਾਣ ਕੁਰਸੀ ਤੋਂ। ਖੈਰ, ਇਹ ਬਹੁਤ ਵੱਡੀ ਗੱਲ ਕਹਿ ਦਿੱਤੀ ਗਈ ਹੈ, ਪਰ ਸਵਾਲ ਇਹ ਹੈ ਕਿ ਇਸ ਹੱਦ ਤੱਕ ਨਾਰਾਜ਼ਗੀ, ਗੁੱਸਾ ਤੇ ਰੋਸ ਕਿਉਂ ਭੜਕਿਆ? ਆਖਿਰ ਪੂਰੀ ਗੱਲ ਕੀ ਹੈ? ਵਿਧਾਇਕ ਕੋਟਲੀ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਲੋਕਾਂ ਦਾ ਪੱਖ ਬੜੇ ਜ਼ੋਰਦਾਰ ਢੰਗ ਦੇ ਨਾਲ ਰੱਖਿਆ ਕਿ ਪੰਜਾਬ ਦੀ ਸਰਕਾਰ ਇਹਨਾਂ ਹੜ੍ਹਾਂ ਦੇ ਮਾਮਲੇ ਦੇ ਲਈ ਜ਼ਿੰਮੇਵਾਰ ਹੈ ਔਰ ਪੰਜਾਬ ਦੀ ਸਟਲ ਦੇ ਉੱਤੇ ਜ਼ੋਰਦਾਰ ਢੰਗ ਨਾਲ ਲੋਕਾਂ ਦੀ ਆਵਾਜ਼ ਉਠਾਉਂਦਿਆਂ ਪੰਜਾਬ ਦੇ ਇਸ ਇਰੀਗੇਸ਼ਨ ਮਿਨਿਸਟਰ ਔਰ ਚੀਫ ਮੈਨੇਜਰ ਦੀ ਸਸਪੈਂਸ਼ਨ ਦੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਵਜ਼ਾਰਤ ਚੋਂ ਕੱਢੋ। ਲੇਕਿਨ ਜੇ ਅੱਜ ਤੁਸੀਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਓਗੇ ਤਾਂ ਫਿਰ ਮੁੱਖ ਮੰਤਰੀ ਸਾਹਿਬ ਜ਼ਿੰਮੇਵਾਰ ਨੇ। ਫਿਰ ਜਾਂ ਤਾਂ ਉਹ ਉਹ ਆਪਣੇ ਆਪ ਨੂੰ ਨੈਤਿਕਤਾ ਦੇ ਆਧਾਰ ਤੇ ਫਿਰ ਲਾਂਭੇ ਹੋ ਜਾਣ, ਜਾਂ ਫਿਰ ਜਿਹੜੇ ਅਧਿਕਾਰੀ ਜਦੋਂ ਫਲੱਡ ਗੇਟ ਟੁੱਟ ਜਾਣ ਫਿਰ ਉਸ ਤੋਂ ਬਾਅਦ ਕੋਈ ਨਾ ਕੋਈ ਤਾਂ ਜ਼ਿੰਮੇਵਾਰ ਵਿਅਕਤੀ ਹੋਏਗਾ। ਰਾਤ ਨੂੰ ਤੁਸੀਂ ਪਾਣੀ ਛੱਡ ਕੇ ਪੰਜ ਤੋਂ ਅੱਠ ਤੋਂ ਦਸ ਫੁੱਟ ਤੱਕ ਲੋਕਾਂ ਦੇ ਘਰਾਂ ਤੇ ਰਾਤ ਨੂੰ ਸੁੱਤੇ ਪਿਆਂ ਨੂੰ ਬੱਚੇ ਚੱਕਣ ਦਾ ਵੀ ਸਮਾਂ ਜਿਹੜਾ ਉਹ ਨਹੀਂ ਮਿਲਿਆ, ਤਾਂ ਫਿਰ ਇਹਦੇ ਵਾਸਤੇ ਕੋਈ ਨਾ ਕੋਈ ਜ਼ਿੰਮੇਵਾਰ ਤਾਂ ਹੋਏਗਾ ਨਾ। ਦੂਸਰਾ, ਵਿਧਾਨ ਸਭਾ ਦੇ ਅੰਦਰ ਮੈਨੂੰ ਬੜੀ ਹੈਰਾਨਗੀ ਹੋਈ ਕਿ ਸਰਕਾਰ ਪੱਖ ਤੋਂ ਆਪਣੀ ਗੱਲ ਆਪੋਜੀਸ਼ਨ ਨੇ ਕਹਿਣੀ ਹੁੰਦੀ ਹੈ, ਸਰਕਾਰ ਨੇ ਜਵਾਬ ਦੇਣੇ ਹੁੰਦੇ ਆ, ਔਰ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਅਸੈਂਬਲੀ ਦੇ ਅੰਦਰ ਧਰਨਾ ਲਾ ਰਹੀ ਹੈ। ਧਰਨਾ ਕਿਹਦੇ ਖਿਲਾਫ ਲਾ ਰਹੇ? ਵੀ ਜਾਂ ਤਾਂ ਸਪੀਕਰ ਮੁਰਦਾਬਾਦ ਵੀ ਕਰੋ ਫਿਰ ਵੀ ਜੇ ਸਪੀਕਰ ਤੁਹਾਡੀ ਗੱਲ ਨਹੀਂ ਸੁਣ ਰਿਹਾ, ਸਟਲ ਤੁਹਾਡਾ, ਤੁਸੀਂ ਉਹਦੇ ਕਸਟੋਡੀਅਨ ਹੋ ਚੀਫ ਮਿਨਿਸਟਰ ਸਾਹਿਬ, ਤੇ ਤੁਸੀਂ ਧਰਨਾ ਲਾ ਰਹੇ ਹੋ। ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਕਿ ਜੇ ਤੁਸੀਂ ਧਰਨਾ ਲਾਉਣਾ, ਕੇਂਦਰ ਸਾਡੇ ਨਾਲ ਵਿਤਕਰਾ ਕਰ ਰਿਹਾ ਕਰ ਰਿਹਾ ਅਸੀਂ ਮੰਨ ਰਹੇ ਹਾਂ। ਮੈਂ ਕਾਂਗਰਸ ਪਾਰਟੀ ਦਾ ਵਿਧਾਇਕ ਹਾਂ, ਚੀਫ ਸਪੋਕਸਮੈਨ ਹਾਂ, ਬੋਲ ਰਿਹਾ ਕਿ ਅਸੀਂ ਮੰਗ ਕਰ ਰਹੇ ਹਾਂ, ਅਗਰ ਤੁਸੀਂ ਧਰਨਾ ਲਾਉਣਾ ਮੋਦੀ ਦੇ ਖਿਲਾਫ ਲਾਉਣਾ, ਬੀਜੇਪੀ ਦੇ ਖਿਲਾਫ ਲਾਉਣਾ, ਤਾਂ ਦਿੱਲੀ ਚੱਲੋ। ਮੈਂ ਤੁਹਾਡੇ ਚੈਨਲਾਂ ਦੇ ਉੱਤੇ ਮੀਡੀਆ ਦੇ ਮਾਧਿਅਮ ਤੇ ਬੜੇ ਜ਼ੋਰਦਾਰ ਢੰਗ ਨਾਲ ਕਹਿ ਰਿਹਾ ਔਰ ਹਿੰਮਤ ਤੇ ਦਲੇਰੀ ਨਾਲ ਕਹਿ ਰਿਹਾ ਕਿ Bhagwant Mann ਤੇ aam admi party ਦੀ ਸਰਕਾਰ ਦੇ ਗਿੱਟਿਆਂ 'ਚ ਜਾਨ ਹੈ ਨਹੀਂ ਕਿ ਦਿੱਲੀ ਜਾ ਕੇ ਉਹ ਮੋਦੀ ਦੇ ਖਿਲਾਫ ਧਰਨਾ ਲਾ ਸਕਣ। ਇਸ ਕਰਕੇ ਗੱਲਾਂ ਦਾ ਜਵਾਬ ਦੇ ਕੇ ਇੱਕ ਘੰਟਾ ਤੇ ਸੱਤ ਮਿੰਟ ਦੇ ਅੰਦਰ ਚਲੇ ਗਏ।
ਕਹਿੰਦੇ ਸੀਗੇ ਕਿ ਇੱਥੇ ਰਾਜਨੀਤੀ ਦੀ ਕੋਈ ਗੱਲ ਨਾ ਹੋਵੇ, ਤਾਂ ਮੇਰੇ ਖਿਆਲ ਦੇ ਅੰਦਰ ਮੁੱਖ ਮੰਤਰੀ ਜੀ ਨੇ ਰਾਜਨੀਤੀ ਕਰਨ ਤੋਂ ਗੱਲ ਕੋਈ ਬਾਕੀ ਛੱਡੀ ਨਹੀਂ। ਲੇਕਿਨ ਅੱਜ ਜਿਹੜੀਆਂ ਗੱਲਾਂ ਦਾ ਜਵਾਬ ਬਕਾਇਆ ਰਹਿੰਦਾ ਹੈ, ਉਹ ਗੱਲਾਂ ਦਾ ਜਵਾਬ ਵੀ ਪੁੱਛਾਂਗੇ। ਔਰ ਜਿਹੜੇ ਕੁਝ ਬਿੱਲ ਆਏ ਨੇ, ਰਾਤ ਹੀ ਮਿਲੇ ਆ, ਸਟੱਡੀ ਕਰਨ ਦਾ ਟਾਈਮ ਨਹੀਂ, ਵੈਸੇ ਤਾਂ ਬਹੱਤਰ ਘੰਟੇ ਅਕੋਰਡਿੰਗ ਟੂ ਲਾ ਜਿਹੜਾ ਆ ਉਹ ਬਿੱਲ ਭੇਜਿਆ ਜਾਣਾ ਹੁੰਦਾ ਆ, ਲੇਕਿਨ ਜੇ ਨਹੀਂ ਵੀ ਆਏ ਉਹਦੇ ਤੇ ਸਟੱਡੀ ਕਰ ਰਹੇ ਆ। ਉਹਨਾਂ ਮੈਂ ਬਹਿਸ ਦੇ ਅੰਦਰ ਆਪਣੀ ਜਿਹੜਾ ਉਹ ਹਿੱਸਾ ਲਾਂਗੇ। ਜਿਹੜਾ ਵੀ ਲੋਕ ਪੱਖ ਹੋਏਗਾ, ਜਿਹੜੀ ਵੀ ਲੋਕਾਂ ਦੀ ਆਵਾਜ਼ ਹੋਏਗੀ, ਜਿਸ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਅਸੀਂ ਪਹਿਲੇ ਦਿਨ ਸੈਸ਼ਨ ਦੇ ਆਪਣੀ ਗੱਲ ਕਹਿਣ 'ਚ ਕਾਮਯਾਬ ਹੋਏ ਆ, ਮੈਂ ਸਮਝਦਾ ਕਿ ਸਾਢੇ ਤਿੰਨ ਸਾਲ ਦੇ ਇਤਿਹਾਸ ਦੇ ਅੰਦਰ ਇਹ ਇੱਕ ਬਹੁਤ ਅਹਿਮ ਰੋਲ ਸੀ ਕਿ ਜਿਹਦੇ ਨਾਲ ਆਪੋਜੀਸ਼ਨ ਲੀਡਰ ਔਰ ਸਮੁੱਚੇ ਸਾਡੇ ਛੇ ਬੁਲਾਰਿਆਂ ਨੇ ਆਪਣੀ ਜ਼ੋਰਦਾਰ ਢੰਗ ਨਾਲ ਗੱਲ ਰੱਖ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ ਲੋਕਾਂ ਦੀ ਕਚਹਿਰੀ ਦੇ ਅੰਦਰ ਖੜਾ ਕੀਤਾ। ਜਵਾਬ ਕੋਈ ਨਹੀਂ ਸੀ। ਮੁੱਖ ਮੰਤਰੀ ਸਾਹਿਬ ਤੁਸੀਂ ਦੇਖ ਰਹੇ ਹੋਣੇ ਉੱਪਰ ਗੈਲਰੀਆਂ 'ਚ ਬੈਠੇ, ਕਦੀ ਪਰਚਾ ਇਧਰੋਂ ਚੱਕ ਲੈਂਦੇ, ਕਦੀ ਇਧਰੋਂ ਚੱਕ ਲੈਂਦੇ, ਕਦੀ ਕਦੀ ਲੱਤ ਫੜ ਲੈਂਦੇ, ਕਦੀ ਬਾਂਹ ਫੜ ਲੈਂਦੇ। ਕੌਨਫੀਡੈਂਸ ਨਹੀਂ ਸੀ। ਫੇਸ ਰੀਡਿੰਗ ਦੇਖਣੀ ਚਾਹੀਦੀ ਹੈ ਲੀਡਰਾਂ ਨੂੰ ਤੇ ਮੀਡੀਆ ਨੂੰ। ਜਦੋਂ ਕੋਈ ਜਵਾਬ ਨਹੀਂ ਆਇਆ, ਦੋ ਵਾਰ ਐਡਜਰਨ ਕਰਨਾ ਪਿਆ ਸੈਸ਼ਨ। ਕਮਾਲ ਦੀ ਗੱਲ ਹੈ, ਚੀਫ ਮਿਨਿਸਟਰ ਬੈਠੇ ਨੇ, ਰੌਲਾ ਤੁਸੀਂ ਪਾ ਰਹੇ ਹੋ, ਸੈਸ਼ਨ ਐਡਜਰਨ ਕਰ। ਯਾਰ ਕਮਾਲ ਹੋ ਗਈ, ਇੱਕ ਨਵਾਂ ਹੀ ਨਵਾਂ ਹੀ ਡਰਾਮਾ ਸਾਹਮਣੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕੋਲ ਕੁਝ ਹੈ ਨਹੀਂ ਸੀ ਕਹਿਣ ਲਈ, ਇਸ ਕਰਕੇ ਧਰਨਾ ਲਾਇਆ।
ਕੋਟਲੀ ਸਾਹਿਬ, ਤੁਹਾਨੂੰ ਲੱਗਦਾ ਕਿ ਪੀੜਤ ਲੋਕਾਂ ਦੀ ਜੇਬਾਂ 'ਚ ਕੁਝ ਸੈਸ਼ਨ ਦੇ ਜ਼ਰੀਏ ਪਏਗਾ?
ਜੇ ਸਰਕਾਰ ਕੋਲ ਕੁਝ ਹੈ ਹੀ ਨਹੀਂ, ਠੂਠਾ ਫੜ ਕੇ ਤਾਂ ਮੰਗਣ ਡਏ, ਅਪੀਲਾਂ ਤੇ ਐਲਾਨ ਕਰ ਰਹੇ ਨੇ। ਅਰੇ ਤੁਹਾਡੇ ਕੋਲ ਪੈਸਾ ਹੀ ਨਹੀਂ ਹੈ ਤੇ ਤੁਸੀਂ ਅੱਜ ਪੰਜਾਬ ਦੀ ਵਿਧਾਨ ਸਭਾ 'ਚ ਕਹਿ ਕੇ ਕੀ ਜਾਓਗੇ? ਤੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਕੋਲ ਰੰਗਲੇ ਪੰਜਾਬ 'ਚ ਪੈਸੇ ਜਮ੍ਹਾਂ ਕਰਾਓ, ਚੜ੍ਹਦੀ ਕਲਾ ਮਿਸ਼ਨ 'ਚ ਪੈਸੇ ਜਿਹੜੇ ਉਹ ਜਮ੍ਹਾਂ ਕਰਾਓ, ਦੇਣ ਨੂੰ ਕੱਖ ਨਹੀਂ। ਜਦ ਤੁਹਾਡੇ ਕੋਲ ਪੈਸਾ ਹੀ ਨਹੀਂ ਤੇ ਉਦਾਂ ਤੁਸੀਂ ਕਹਿੰਦੇ ਹੋ ਖਜ਼ਾਨਾ ਖਾਲੀ ਕਦੇ ਹੋ ਹੀ ਨਹੀਂ ਸਕਦਾ। ਤੇ ਜਦ ਖਜ਼ਾਨਾ ਖਾਲੀ ਨਹੀਂ ਤਾਂ ਖਾਲੀ ਹੈ, ਤੁਹਾਡੇ ਕੋਲ ਦਵਾਨੀ ਹੈ ਨਹੀਂ, ਤਾਂ ਫਿਰ ਤੁਸੀਂ ਦੇਣਾ ਕੀ ਆ? ਇਸ ਕਰਕੇ ਲੋਕਾਂ ਨੂੰ ਬੇਨਤੀ ਆ ਕਿ ਭਰਾਵੋ, ਇਹਨਾਂ ਠੱਗਾਂ ਨੂੰ, ਪਹਿਲਾਂ ਇਹਨਾਂ ਨੇ ਸਾਢੇ ਤਿੰਨ ਚ ਪੰਜਾਬ ਨੂੰ ਸਾਢੇ ਤਿੰਨ ਸਾਲ ਚ ਠੱਗਿਆ, ਇਹਨਾਂ ਨੂੰ ਕੋਈ ਪੈਸਾ ਨਾ ਦਿਓ। ਕੋਈ ਮੁੱਖ ਮੰਤਰੀ ਦੇ ਫੰਡ 'ਚ ਜੇ ਜਮ੍ਹਾਂ ਕਰਾਉਣਾ ਤਾਂ ਉੱਥੇ ਕਰਾਓ। ਚੜ੍ਹਦੀ ਕਲਾ ਤੇ ਰੰਗਲੇ ਪੰਜਾਬ ਦੇ ਅੰਦਰ ਤੁਹਾਨੂੰ ਪੈਸਾ ਕੋਈ ਜਮ੍ਹਾਂ ਕਰਾਉਣਾ, ਜੇ ਤੁਸੀਂ ਪੈਸੇ ਲਾਉਣੇ ਆ ਗਰੀਬਾਂ ਦੀ ਰਿਹੈਬਿਲਿਟੇਸ਼ਨ ਵਾਸਤੇ, ਕਿਸਾਨਾਂ ਦਾ ਸਹਿਯੋਗ ਕਰਨਾ, ਤਾਂ ਸਿੱਧੇ ਤੌਰ ਤੇ ਪੰਜਾਬ ਆਓ, ਉੱਥੇ ਆ ਕੇ ਆਪ ਕੰਮ ਕਰੋ ਤਾਂ ਕਿ ਤੁਹਾਡੀ ਕੀਤੀ ਕਿਰਤ ਕਮਾਈ ਲੋਕਾਂ ਦੇ ਲੇਖੇ ਲੱਗ ਸਕੇ। ਨਹੀਂ ਤਾਂ ਮੁੱਖ ਮੰਤਰੀ ਨੇ, ਸਿਸੋਦੀਆ ਨੇ ਤੇ ਅਰਵਿੰਦ ਕੇਜਰੀਵਾਲ ਨੇ ਸਾਰਾ ਪੈਸਾ ਢਕਾਰ ਜਾਣਾ ਤੇ ਦਿੱਲੀ ਜਾ ਵੜਨਾ, ਲੱਭਣਾ ਹੈ ਨਹੀਂ।